ਰਾਤ ਦੇ ਮਹਿਮਾਨ, ਇੱਕ ਟਵਿਸਟ ਭਰੀ ਪੰਜਾਬੀ ਕਹਾਣੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਦਿਲਚਸਪ, ਡਰਾਉਣੀ ਪਰ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ, ਰਾਤ ਦੇ ਮਹਿਮਾਨ, ਜਿੱਥੇ ਡਰ ਦੇ ਪਿੱਛੇ ਲੁਕਿਆ ਹੈ ਇੱਕ ਸੱਚ, ਇੱਕ ਰਾਜ਼ ਅਤੇ ਇੱਕ ਛੋਟੀ ਕੁੜੀ ਦੀ ਭੀੜ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਪਿੰਡ ਵਿੱਚ ਇੱਕ ਹਰਪ੍ਰੀਤ ਨਾਂ ਦਾ ਇੱਕ ਨੌਜਵਾਨ ਰਹਿੰਦਾ ਸੀ। ਉਹ ਬਚਪਨ ਤੋਂ ਦਲੇਰ, ਜਗਿਆਸੂ ਤੇ ਦੁਨੀਆ ਦੇ ਰਾਜ਼ ਖੋਲ੍ਹਣ ਵਾਲਾ ਸੀ। ਪਿੰਡਾਂ ਦੇ ਲੋਕਾਂ ਵਿੱਚ ਇੱਕ ਗੱਲ ਬਹੁਤ ਮਸ਼ਹੂਰ ਸੀ। ਪਿੰਡ ਦੇ ਬਾਹਰ ਜੰਗਲ ਵਿੱਚ ਇੱਕ ਪੁਰਾਣਾ ਕਿਲ੍ਹਾ, ਜਿੱਥੇ ਰਾਤ ਦੇ ਸਮੇਂ ਚਾਨਣ ਹੁੰਦਾ ਤੇ ਅਜੀਬ ਆਵਾਜ਼ਾਂ ਆਉਂਦੀਆਂ। ਬਹੁਤ ਲੋਕ ਗਏ, ਪਰ ਡਰ ਕੇ ਵਾਪਸ ਆ ਗਏ। ਪਰ ਹਰੇਕ ਗੱਲ ਨੂੰ ਮਜ਼ਾਕ ਸਮਝਣ ਵਾਲਾ ਹਰਪ੍ਰੀਤ ਕਹਿੰਦਾ, "ਭੂਤ ਕਿੱਥੇ ਹੁੰਦੇ ਨੇ? ਮੈਂ ਰਾਜ਼ ਖੋਲ੍ਹਾਂਗਾ।" ਇੱਕ ਠੰਡੀ ਰਾਤ 12 ਵਜੇ ਹਰਪ੍ਰੀਤ ਆਪਣੇ ਦੋ ਦੋਸਤਾਂ ਬੱਲੀ ਤੇ ਜਸਪਾਲ ਨਾਲ ਕਿਲ੍ਹੇ ਵੱਲ ਤੁਰਿਆ। ਦਰਵਾਜ਼ਾ ਅੱਧਾ ਖੁੱਲ੍ਹਿਆ ਸੀ, ਹਾਲੇ ਚੁੱਪ, ਡਰਾਉਣੀ ਹਵਾ। ਜਿਵੇਂ ਹੀ ਉਹ ਅੰਦਰ ਵੜੇ, ਟਾਰਚ ਦੀ ਰੌਸ਼ਨੀ ਕੰਬਣ ਲੱਗੀ। ਅੰਦਰੋਂ ਇੱਕ ਅਜੀਬ ਆਵਾਜ਼, "ਹੂ-ਹੂ।" ਬੱਲੀ ਦੇ ਪੈਰ ਕੰਬ ਗਏ। ਜਸਪਾਲ ਪਿੱਛੇ ਮੁੜਨ ਲੱਗਾ, ਪਰ ਹਰਪ੍ਰੀਤ ਹੋਰ ਹੌਸਲੇ ਨਾਲ ਅੱਗੇ ਵਧਦਾ ਗਿਆ। ਕਿਲ੍ਹੇ ਦੇ ਮੱਧ ਵਿੱਚ ਹੌਲਾ ਚਾਨਣ ਆ ਰਿਹਾ ਸੀ। ਤਿੰਨਾਂ ਨੇ ਨੇੜੇ ਜਾ ਕੇ ਵੇਖਿਆ ਤਾਂ ਇੱਕ ਸਫ਼ੈਦ ਪਰਛਾਵਾਂ ਅਚਾਨਕ ਖੜ੍ਹੀ ਹੋਈ ਤੇ ਦੌੜ ਪਈ। ਬੱਲੀ ਚੀਖਿਆ, "ਭੂਤ!" ਜਸਪਾਲ ਡਰ ਕੇ ਭੱਜਣ ਲੱਗਾ, ਪਰ ਹਰਪ੍ਰੀਤ ਨੇ ਹਿੰਮਤ ਕਰਕੇ ਟਾਰਚ ਮਾਰੀ ਅਤੇ ਸੱਚ ਸਾਹਮਣੇ ਸੀ। ਉਹ ਭੂਤ ਨਹੀਂ, ਇੱਕ 12-13 ਸਾਲ ਦੀ ਕੰਬਦੀ ਹੋਈ ਕੁੜੀ ਸੀ। ਕੁੜੀ ਹੌਲੀ ਆਵਾਜ਼ ਵਿੱਚ ਬੋਲੀ, "ਮੇਰਾ ਨਾਮ ਮਿੰਨੀ ਹੈ। ਮੇਰੇ ਮਾਤਾ-ਪਿਤਾ ਮੈਨੂੰ ਛੱਡ ਗਏ ਹਨ। ਮੈਂ 6 ਮਹੀਨੇ ਤੋਂ ਇੱਥੇ ਰਹਿੰਦੀ ਹਾਂ।" ਲੋਕਾਂ ਨੂੰ ਜੋ ਚਾਨਣ ਦਿਖਦਾ ਸੀ, ਉਹ ਉਸਦੀ ਛੋਟੀ ਮੋਮਬੱਤੀ ਸੀ। ਜੋ ਆਵਾਜ਼ਾਂ ਆਉਂਦੀਆਂ ਸਨ, ਉਹ ਉਸਦੇ ਰੋਣ ਦੀਆਂ ਸਨ। ਪਿੰਡ ਨੇ ਡਰ ਕਰਕੇ ਉਸ ਨੂੰ ਭੂਤ ਸਮਝ ਲਿਆ ਸੀ। ਹਰਪ੍ਰੀਤ ਦੀਆਂ ਅੱਖਾਂ ਭਰ ਆਈਆਂ। ਉਹ ਬੋਲਿਆ, "ਮਿੰਨੀ, ਤੂੰ ਹੁਣ ਇੱਥੇ ਨਹੀਂ ਰਹੇਂਗੀ। ਚੱਲ ਮੇਰੇ ਨਾਲ ਘਰ।" ਹਰਪ੍ਰੀਤ ਦੇ ਪਰਿਵਾਰ ਨੇ ਮਿੰਨੀ ਨੂੰ ਆਪਣੇ ਘਰ ਰੱਖ ਲਿਆ। ਪਿੰਡ ਨੂੰ ਸੱਚ ਪਤਾ ਲੱਗਿਆ ਤਾਂ ਸਭ ਨੇ ਸ਼ਰਮ ਮਹਿਸੂਸ ਕੀਤੀ। ਮਿੰਨੀ ਪੜ੍ਹ-ਲਿਖ ਕੇ ਹੋਣਹਾਰ ਬੱਚੀ ਬਣ ਗਈ। ਉਹ ਪੁਰਾਣਾ ਕਿਲ੍ਹਾ ਹੁਣ ਵੀ ਖੜ੍ਹਾ ਹੈ, ਪਰ ਲੋਕ ਹੁਣ ਕਹਿੰਦੇ ਹਨ, ਡਰ ਅਕਸਰ ਸੱਚ ਨੂੰ ਛੁਪਾ ਦਿੰਦਾ ਹੈ। ਸਿੱਖਿਆ ਇਹ ਮਿਲਦੀ ਹੈ, ਹਿੰਮਤ ਨਾਲ ਕੀਤਾ ਕੰਮ ਕਈ ਵਾਰ ਜ਼ਿੰਦਗੀ ਬਦਲ ਦਿੰਦਾ ਹੈ। ਧੰਨਵਾਦ ਦੋਸਤੋ।